ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਮੰਗਲਵਾਰ ਦੀ ਜਿਹੜੀ ਅਸੀਂ ਵਿਚਾਰ ਸਾਰੇ ਭੈਣ ਭਰਾ ਰਲ ਮਿਲ ਕੇ ਕਰਦੇ ਹਾਂ, ਉਹਦੇ ਵਿੱਚ ਧੰਨ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸ਼ਲੋਕ ਜਿਹੜੇ ਅਸੀਂ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵਿਚਾਰੀਏ, ਉਹਨਾਂ ਵਿੱਚੋਂ ਅੱਜ ਜਿਹੜਾ ਸ਼ਲੋਕ ਸਾਡੇ ਵੀਰ VEER GURMEL SINGH JI ਅਹ ਸਾਡੇ ਸਾਰਿਆਂ ਦੇ ਨਾਲ ਵਿਚਾਰ ਕਰਨਗੇ ਤੇ ਸਾਨੂੰ ਸਮਝਾਉਣਗੇ। ਸ਼ਲੋਕ ਅਸੀਂ ਅਕਸਰ ਰੋਜ਼ ਪੜ੍ਹਦੇ ਹਾਂ, ਪਰ ਰੋਜ਼ ਪੜ੍ਹਨ ਦੇ ਵਿੱਚ ਸਾਡੇ ਆਉਂਦਾ ਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਇਆ ਖੇਲੇ ਸਗਲ ਜਗਤ। ਅਸੀਂ ਪੜ੍ਹਦੇ ਰੋਜ਼ ਇਸ ਤਰ੍ਹਾਂ ਪੜ੍ਹਦੇ ਹਾਂ, ਪਰ ਜੋ ਅੱਜ ਵੀਰ ਜੀ ਸਾਨੂੰ ਸਮਝਾਉਣਗੇ ਜਿਹੜਾ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਏ, ਉਹ ਪੌਣ, ਯਾਨੀ ਅਸੀਂ ਵੈਸੇ ਪਵਨ ਪੜ੍ਹਦੇ ਹਾਂ, ਉਹਦੇ ਵਿੱਚ ਪਉਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਵੈਸੇ ਅਸੀਂ ਦਿਵਸ ਪੜ੍ਹਦੇ ਹਾਂ, ਇਹਦੇ ਵਿੱਚ ਦਿਨਸ, ਦਿਨਸ ਰਾਤ ਦੋਇ ਦਾਈ ਦਾਇਆ, ਤੇ ਆਖਰ ਤੇ ਇੱਕ ਸ਼ਬਦ ਜਿਹੜਾ ਆਉਂਦਾ ਏ ਉਹ ਹੋਰ ਆਉਂਦਾ ਏ, ਹੋਰ ਕੇਤੀ ਛੁੱਟੀ ਨਾਲ। ਸੋ ਉਹ ਇਹਨਾਂ ਦੇ ਅਰਥਾਂ ਦੇ ਵਿੱਚ ਤਾਂ ਕੋਈ ਫਰਕ ਨਹੀਂ ਹੈਗਾ, ਪਰ ਜਿਹੜੇ ਮਾਤਰਿਕ ਤੇ ਸ਼ਾਬਦਿਕ ਜਿਹੜੇ ਫਰਕ ਨੇ ਦੋ ਤਿੰਨ, ਉਹ ਜ਼ਰੂਰ ਇਸ ਸ਼ਲੋਕ ਦੇ ਵਿੱਚ ਹੈਗੇ ਨੇ। ਸੋ ਵੀਰ ਜੀ ਸਾਨੂੰ ਇਹਦੀ ਵਿਚਾਰ, ਅਹ, ਕਿਸ ਤਰ੍ਹਾਂ ਸਮਝਾਉਂਦੇ ਨੇ ਤੇ ਕਿਵੇਂ ਸਾਡੇ ਬਾਕੀ ਭੈਣ ਭਰਾ ਬਾਅਦ ਵਿੱਚ ਉਸ ਵਿਚਾਰ ਤੋਂ ਬਾਅਦ ਆਪਣੀ ਸਭ ਜਾਣੇ ਰਲ ਮਿਲ ਕੇ ਵਿਚਾਰ ਰੱਖਦੇ ਨੇ। ਸੋ ਅਸੀਂ ਸਭ ਤੋਂ ਪਹਿਲਾਂ VEER GURMEL SINGH JI ਦੀ ਵਿਚਾਰ ਜਿਹੜੀ ਆ ਉਹ ਸੁਣਾਂਗੇ ਤੇ ਅਸੀਂ ਆਪਣੀਆਂ ਚੰਗਿਆਈਆਂ ਤੇ ਬੁਰਿਆਈਆਂ ਕਰਕੇ ਕਿਵੇਂ ਅਸੀਂ ਅ, ਆਪਣੇ ਕਰਮਾਂ ਦੇ ਕਰਕੇ ਅਸੀਂ ਉਸ ਅਕਾਲ ਪੁਰਖ ਦੇ ਨੇੜੇ ਹੁੰਦੇ ਹਾਂ ਤੇ ਕਿਵੇਂ ਅਸੀਂ, ਅਹ, ਜਿਹੜੇ ਕਰਮ ਅਸੀਂ ਕਈ ਵਾਰੀ ਕਰਮ ਜਿਹੜੇ ਉਹਨਾਂ ਨੂੰ ਨਹੀਂ ਭਾਉਂਦੇ, ਆਪਣੇ ਮਨ ਭਾਵਦੇ ਕਰਮ ਕਰਦੇ ਹਾਂ, ਉਹਦੇ ਕਰਕੇ ਅਸੀਂ ਦੂਰ ਵੀ ਹੋ ਜਾਂਦੇ ਹਾਂ। ਸੋ ਮੈਂ ਵੀਰ ਜੀ ਨੂੰ ਬੇਨਤੀ ਕਰਾਂਗੀ ਕਿ ਵੀਰ ਜੀ ਪਲੀਜ਼ ਤੁਸੀਂ, ਅਹ, ਵਿਚਾਰ ਸ਼ੁਰੂ ਕਰੋ ਜੀ। ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਭੂਆ ਜੀ ਦਾ ਔਰ ਕੁਲਵਿੰਦਰ ਕੌਰ ਜੀ ਦਾ, ਜੋ ਬੰਬੇ ਤੋਂ ਹੈਗੇ ਆ, ਬੜਾ ਧੰਨਵਾਦ ਕਰਦਾ ਜੋ ਜੁਆਇਨ ਕੀਤਾ। ਕੁਲਵਿੰਦਰ ਕੌਰ ਜੀ ਵੀ ਜੋ ਹੈ ਨਾ ਬਹੁਤ ਡੂੰਘੀ ਵਿਚਾਰ ਕਰਦੇ ਆ, ਹਨਾ। ਪੇਸ਼ੇ ਤੋਂ ਟੀਚਰ ਹੈਗੇ ਨੇ, ਵਿਚਾਰ ਬੜੀ ਸੁਣਨ ਲਾਇਕ ਹੁੰਦੀ ਹੈ। ਔਰ ਭੂਆ ਜੀ ਨੂੰ ਤੁਸੀਂ ਜਾਣ- ਜਾਣਦੇ ਹੋ ਸਾਰੇ, ਉਹਨਾਂ ਦਾ ਤਾਂ ਕੋਈ ਕੋਈ ਮੁਕਾਬਲਾ ਹੀ ਨਹੀਂ ਹੈ। ਤਾਂ ਅੱਜ ਅਸੀਂ ਜੋ ਵਿਚਾਰ ਸਾਂਝ ਕਰਨੀ ਹੈ ਉਹ ਪਉਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਔਰ ਪਹਿਲਾਂ ਉਹਨੂੰ ਪੜ੍ਹਦੇ ਹਾਂ।
ਵਾਹਿਗੁਰੂ ਜੀ। ਪਉਣੁ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਨਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਜਿਸ ਤਰ੍ਹਾਂ ਮਨਜੀਤ ਕੌਰ Mandeep Kaur ਭੈਣ ਨੇ ਦੱਸਿਆ, ਇਹ ਸ਼ਲੋਕ ਜਪੁਜੀ ਸਾਹਿਬ 'ਚ ਵੀ ਆਉਂਦਾ ਹੈ। ਉਹ ਫਰਕ ਇੰਨਾ ਕਿ ਉੱਥੇ ਪਵਨ ਹੈ, ਇੱਥੇ ਆਖਰੀ ਲਾਈਨ 'ਚ ਹੋਰ ਕੇਤੀ ਛੁੱਟੀ ਨਾਲ ਆ ਗਈ। ਪਰ ਇਹਦਾ ਇੱਕ ਸ਼ਾਰਟ ਫਾਰਮ ਗੁਰੂ ਜੀ ਨੇ ਮਾਰੂ ਸੋਲੇ ਤੇ ਵੀ ਇਸਤੇਮਾਲ ਕੀਤਾ। ਸੋਲੇ ਵਿੱਚ ਇਹਦਾ ਸ਼ਾਰਟ ਫਾਰਮ 'ਚ ਇਸਤੇਮਾਲ ਕੀਤਾ, ਉਹ ਵੀ ਜ਼ਿਕਰ ਕਰਾਂਗੇ ਬਾਅਦ 'ਚ। ਇਹ ਨਾਲ ਜੋ ਪੌੜੀ ਹੈ, ਕਿਉਂਕਿ ਇਹ ਪੌੜੀ ਦੇ ਹਿਸਾਬ ਨਾਲ ਸ਼ਲੋਕ ਨੂੰ ਵਿਚਾਰਨਾ ਪਏਗਾ। ਤਾਂ ਪੌੜੀ ਪਹਿਲਾਂ ਪੌੜੀ ਨੂੰ ਦੇਖਦੇ ਕੀ ਕਹਿੰਦੀ ਪੌੜੀ। ਪੌੜੀ ਸੱਚਾ ਭੋਜਨ ਭਾਉ ਸਤਿਗੁਰ ਦੱਸਿਆ, ਸੱਚੇ ਹੀ ਪਤਿਆਏ ਸੱਚ ਵਿਗਸਿਆ, ਸੱਚੇ ਕੋਟ ਗਿਰਾਏ ਨਿਜ ਘਰ ਵਸਿਆ, ਸਤਿਗੁਰ ਤੁਠੇ ਨਾਉ ਪ੍ਰੇਮ ਰਹੱਸਿਆ, ਸੱਚੇ ਦੇ ਦੀਵਾਨ ਕੂੜ ਨਾ ਜਾਈਏ, ਝੂਠੋ ਝੂਠ ਵਖਾਣ ਸੋ ਮੈਲ ਖੁਆਈਐ, ਸੱਚੇ ਸ਼ਬਦ ਨਿਸ਼ਾਨ ਠਾਕ ਨਾ ਪਾਈਐ, ਸੱਚ ਸੁਣ ਬੁਝ ਵਖਾਣ ਮਹਿਲ ਬੁਲਾਈਐ। ਉਹ ਜਿਹੜਾ ਸਾਰ ਤੱਤ ਹੈਗਾ ਕਿ ਸੱਚਾ ਭੋਜਨ ਪਾਓ, ਜਿਹੜਾ ਸਤਿਗੁਰੂ ਭਾਗਾਂ ਵਾਲਿਆਂ ਨੂੰ ਸਤਿਗੁਰੂ ਤੁੱਠ ਕੇ ਆਤਮਾ ਲਈ ਪ੍ਰਭੂ ਪ੍ਰੇਮ ਰੂਪ ਸੱਚਾ ਭੋਜਨ ਨਾਮ ਦਿੰਦਾ ਹੈ। ਉਹ ਮਨੁੱਖ ਸੱਚੇ ਪ੍ਰਭੂ ਵਿੱਚ ਹੀ ਪਰਚ ਜਾਂਦਾ ਹੈ, ਸੱਚੇ ਪ੍ਰਭੂ ਦੇ ਪ੍ਰੇਮ ਵਿੱਚ ਟਿਕ ਕੇ ਪ੍ਰਸੰਨ ਰਹਿੰਦਾ ਹੈ ਤੇ ਅਤੇ ਅੱਠੇ ਪਹਿਰ ਖਿੜਿਆ ਰਹਿੰਦਾ ਹੈ। ਮਾਨੋ ਸਦਾ ਥਿਰ ਰਹਿਣ ਵਾਲਾ ਵਾਲੇ ਕਿਲੇ ਯਾਨੀ ਨਿਜ ਘਰ 'ਚ ਵਸਦਾ ਹੈ। ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਦਰਬਾਰ ਵਿੱਚ ਕੂੜ ਦੇ ਸੌਦੇ ਦੇ ਰਾਹੀਂ ਨਹੀਂ ਅੱਪੜ ਸਕੀਦਾ। ਝੂਠ ਬੋਲ ਬੋਲ ਕੇ ਪ੍ਰਭੂ ਦਾ ਨਿਵਾਸ ਥਾਂ ਗਵਾ ਲਈ ਬੈਠੀਦਾ ਹੈ। ਸੱਚੇ ਸ਼ਬਦ ਰੂਪ ਰਾਹਦਾਰੀ ਦੀ ਰਾਹੀਂ ਪ੍ਰਭੂ ਨੂੰ ਮਿਲਣ ਦੇ ਰਾਹ ਵਿੱਚ ਕੋਈ ਰੋਕ ਨਹੀਂ ਪੈਂਦੀ। ਪ੍ਰਭੂ ਦਾ ਨਾਮ ਸੁਣ ਕੇ, ਸਮਝ ਕੇ, ਸਿਮਰ ਕੇ ਪ੍ਰਭੂ ਦੇ ਮਹਿਲ ਵਿੱਚ ਸੱਦਾ ਪੈਂਦਾ ਹੈ।
ਹੁਣ ਜਿਹੜਾ ਸੱਚਾ ਭੋਜਨ ਜਿਸ ਨਾਲ ਪ੍ਰਭੂ ਨਾਲ ਇਕਮੁੱਖਤਾ ਹੋ ਸਕਦੀ ਹੈ, ਉਹ ਇਸ ਪੌੜੀ ਦਾ ਥੀਮ ਹੈਗਾ। ਇਹ ਨਾਲ ਦੋ ਸ਼ਲੋਕ ਅੱਗੇ ਹੈ। ਪਹਿਲਾ ਸ਼ਲੋਕ ਭੈਣ ਰਵਿੰਦਰ ਕੌਰ ਜੀ ਨੇ ਪਿਛਲੇ ਹਫਤੇ ਵਿਚਾਰਿਆ ਸੀਗਾ, ਅੱਠ ਹੀ ਪਹਿਰੀ ਅੱਠ ਖੰਡ ਨੌਵਾਂ ਖੰਡ ਸਰੀਰ। ਉਹ 'ਚ ਮੈਂ ਥੋੜ੍ਹਾ ਉਹਨੂੰ ਹੋਰ ਸਟੱਡੀ ਕੀਤਾ। ਜਿਹੜਾ ਫਰੀਦਕੋਟ ਦਾ ਟੀਕਾ ਹੈਗਾ, ਉਹਦੇ ਨੌ ਖੰਡ ਨੂੰ ਉਹਨਾਂ ਨੇ ਬੜੇ ਅਲੱਗ ਤਰੀਕੇ ਡਿਫਾਈਨ ਕੀਤਾ, ਜੋ ਇਹ ਸੱਚੇ ਭੋਜਨ ਦੇ ਹਿਸਾਬ ਨਾਲ ਚੱਲਦਾ। ਦਿਨ ਦੇ ਰਾਤ ਦਿਨ ਰਾਤ ਦੇ ਅੱਠਾਂ ਪਹਿਰਾਂ ਅੰਦਰ ਹੇ ਜੀਵ ਤੂੰ ਅੱਠ ਚੀਜ਼ਾਂ ਨਾਸ਼ ਕਰ। ਉਹ ਅੱਠ ਚੀਜ਼ਾਂ ਕਿਹੜੀਆਂ ਹੈਗੀਆਂ? ਉਹ ਹਨ ਪੰਜ ਪ੍ਰਾਣ ਨਾਸ਼ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਅਤੇ ਤਿੰਨ ਰਜੋ, ਤਮੋ ਤੇ ਸਤੋ ਗੁਣ। ਇਹ ਉਹ ਅੱਠ ਖੰਡ ਤੋਂ ਇਹ ਅੱਠ ਲਿਆ ਫਰੀਦਕੋਟ ਟੀਕੇ ਦੇ ਹਿਸਾਬ ਨਾਲ। ਮੈਨੂੰ ਇਸ ਜਿਹੜੀ ਪੌੜੀ ਦੇ ਹਿਸਾਬ ਨਾਲ ਬਿਲਕੁਲ ਇਹ ਠੀਕ ਲੱਗ ਰਿਹਾ, ਕਿਉਂਕਿ ਸੱਚਾ ਭੋਜਨ ਸਾਨੂੰ ਚਾਹੀਦਾ। ਉਹ ਸੱਚਾ ਭੋਜਨ ਸਾਨੂੰ ਤਾਂ ਹੀ ਮਿਲੇਗਾ ਜਦ ਅਸੀਂ ਇਹ ਇਹਨਾਂ ਨੂੰ ਕਾਬੂ ਕਰ ਲਾਂਗੇ। ਤਾਂ ਨੌਵੀਂ ਥਾਂ ਇਸ ਦੇਹ ਨੂੰ ਕਾਬੂ ਕਰ ਜੋ ਅਹੰਕਾਰ ਨਾਲ ਭਰੀ ਪਈ। ਇਸ ਦੇਹ ਦੇ ਅੰਦਰ ਅਦੁੱਤੀ ਸਾਹਿਬ ਪਰਮਾਤਮਾ ਦੇ ਨੌ ਖਜ਼ਾਨੇ ਭਰੇ ਪਏ। ਭਾਗਾਂ ਵਾਲੇ ਨੇਕ ਅਤੇ ਗੰਭੀਰ ਮਨੁੱਖ ਇਸ ਖਜ਼ਾਨੇ ਨੂੰ ਲੱਭਦੇ ਹਨ। ਉਹ ਗੁਰੂ ਪੀਰ ਨੂੰ ਆਪਣਾ ਰੂਹਾਨੀ ਹਰਬਰ ਬਣਾ ਰਹਿਬਰ ਬਣਾ ਕੇ ਚੌਥੇ ਪਹਿਰ ਯਾਨੀ ਅੰਮ੍ਰਿਤ ਵੇਲੇ ਬੜੇ ਉਮਾਹ ਨਾਲ ਪਰਮਾਤਮਾ ਦਾ ਜਸ ਗਾਇਨ ਕਰਦੇ ਹਨ ਤੇ ਬਾਕੀ ਦੇ ਸੱਤੇ ਪਹਿਰ ਗੁਰਮੁਖ ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਅੰਮ੍ਰਿਤ ਰੂਪੀ ਪਰਮਾਤਮਾ ਨਾਮ ਧਨ ਖੱਟ ਕੇ ਸਚਿਆਰਾ ਜੀਵਨ ਜੀਉਂਦੇ ਹਨ। ਸਾਡਾ ਮਕਸਦ ਜੋ ਜਪਜੀ ਸਾਹਿਬ ਜੀ ਜੋ ਸਾਡਾ ਥੀਮ ਹੈਗਾ, ਮਤਲਬ ਕਿ ਰਹਾਉ ਮਿਹਨ ਦਿਹਾਉ ਕਰੋ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਉ। ਸਾਰੀ ਬਾਣੀ ਸਾਨੂੰ ਮਨ ਨੂੰ ਸਚਿਆਰ ਕੁੜਿਆਰ ਤੋਂ ਸਚਿਆਰ ਬਣਾਉਣ ਤੇ ਚੱਲਦੀ। ਔਰ ਫਿਰ ਇਸ ਸ਼ਲੋਕ ਅਸੀਂ ਕਿੱਦਾਂ ਸਚਿਆਰ ਬਣ ਸਕਦੇ ਹਾਂ, ਉਹਨੂੰ ਰਿਲੇਟ ਕਰਕੇ ਦੇਖਦੇ। ਪਉਣੁ ਗੁਰੂ ਪਾਣੀ ਪਿਤਾ ਆਖਰੀ ਅਰਥ ਜਿਹੜੇ ਹੈਗੇ ਨੇ, ਹਵਾ ਜੀਵਨ ਦਾ ਮਾਨੋ ਗੁਰੂ ਹੈ। ਭਾਵ ਹਵਾ ਸਰੀਰ ਲਈ ਇਉਂ ਹੈ ਜਿਵੇਂ ਗੁਰੂ ਜੀਵਾਂ ਦੇ ਆਤਮਾ ਲਈ ਹੈ। ਸਭ ਜੀਵਾਂ ਦਾ ਪਿਓ ਹੈ ਅਤੇ ਧਰਤੀ ਸਭ ਜੀਵਾਂ ਦੀ ਵੱਡੀ ਮਾਂ ਹੈ। ਦਿਨ ਅਤੇ ਰਾਤ ਖਿਡਾਵਾ ਤੇ ਖਿਡਾਵੀ ਹਨ। ਇਹਨਾਂ ਨਾਲ ਸਾਰਾ ਸੰਸਾਰ ਖੇਡ ਰਿਹਾ ਹੈ। ਭਾਵ ਸੰਸਾਰ ਦੇ ਸਾਰੇ ਜੀਵ ਰਾਤ ਨੂੰ ਸੌਣ ਵਿੱਚ ਤੇ ਦਿਨੇ ਕਾਰ ਵਿਹਾਰ ਵਿੱਚ ਪਰਚੇ ਰਹਿੰਦੇ ਹਨ, ਪਰਚੇ ਪਏ ਹਨ। ਧਰਮਰਾਜ ਬੜੇ ਗਹੁ ਨਾਲ ਇਹਨਾਂ ਦੇ ਕੀਤੇ ਹੋਏ ਚੰਗੇ ਤੇ ਮੰਦੇ ਕੰਮ ਨਿਤ ਵਿਚਾਰਦਾ ਹੈ ਤੇ ਆਪੋ ਆਪਣੇ ਇਹਨਾਂ ਕੀਤੇ ਹੋਏ ਕਰਮਾਂ ਦੇ ਅਨੁਸਾਰ ਕਈ ਜੀਵ ਅਕਾਲ ਪੁਰਖ ਦੇ ਨੇੜੇ ਹੁੰਦੇ ਹਨ, ਹੁੰਦੇ ਜਾ ਰਹੇ ਹਨ ਤੇ ਕਈ ਉਸ ਤੋਂ ਦੂਰ ਹੁੰਦੇ ਜਾ ਰਹੇ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਨੇ ਅਕਾਲ ਪੁਰਖ ਦਾ ਨਾਮ ਸਿਮਰਿਆ ਹੈ, ਉਹ ਆਪਣੀ ਮਿਹਨਤ ਸਫਲੀ ਕਰ ਗਏ। ਪ੍ਰਭੂ ਦੇ ਦਰ ਤੇ ਉਹ ਸੁਰਖਰੂ ਹੋ ਗਏ, ਸੁਰਖਰੂ ਹਨ। ਹੋਰ ਬਥੇਰੀ ਲੁਕਾਈ ਵੀ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਮੁਕਤ ਹੋ ਜਾਂਦੀ। ਔਰ ਇਸ ਸ਼ਲੋਕ ਨੂੰ ਜੋ ਕੋਈ ਦਾ ਤੱਤ ਸਾਰ ਉਹਨਾਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਉਣ ਗੁਰੂ ਸ੍ਰਿਸ਼ਟੀ ਦੀ ਰਚਨਾ ਅਤੇ ਉਸ ਨੂੰ ਜੀਵਤ ਰੱਖਣ ਵਾਸਤੇ ਲਈ ਪਵਨ ਅਤਿ ਜ਼ਰੂਰੀ ਹੈ। ਪਹਿਲੇ ਪਾਤਸ਼ਾਹ ਸਿਧਾਂਤ ਵਿੱਚ ਫਰਮਾਉਂਦੇ ਹਨ, ਸਾਚੇ ਤੇ ਭਵਨਾ ਪਿਆ, ਭਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਕਿ ਪਰਮਾਤਮਾ ਤੋਂ ਸੂਖਸ਼ਮ ਤੋਂ ਪਵਨ ਬਣਿਆ, ਪਵਨ ਤੋਂ ਜਲ ਹੋਂਦ ਵਿੱਚ ਆਇਆ, ਜਲ ਤੋਂ ਸਾਰਾ ਜਗਤ ਰਚਿਆ ਗਿਆ। ਇਸ ਰਚੇ ਸੰਸਾਰ ਦੇ ਹਰੇਕ ਘਟ ਘਟ ਵਿੱਚ ਪਰਮਾਤਮਾ ਦੀ ਜੋਤ ਸਮਾਈ ਹੋਈ। ਇਸ ਸ਼ਲੋਕ ਵਿੱਚ ਪੌਣ ਨੂੰ ਗੁਰੂ ਕਿਹਾ ਹੈ। ਇੱਥੇ ਵਿਚਾਰਨਾ ਪਏਗਾ ਕਿ ਪੌਣ ਕੀ ਪੌਣ ਗੁਰੂ ਹੋ ਸਕਦੀ ਹੈ? ਪੌਣ ਤਾਂ ਕਈ ਤਰ੍ਹਾਂ ਦੀ ਹੁੰਦੀ ਹੈ, ਹਨਾ। ਬਾਣੀ ਫਰਮਾਨ ਹੈ, ਦੇਖੋ ਭਾਈ ਗਿਆਨ ਕੀ ਆਈ ਆਂਦੀ, ਗਿਆਨ ਰੂਪੀ ਵੀ ਹੈ। ਫਿਰ ਆਂਦਾ ਹੈ ਕਿ ਤਾਤੀ ਵਾਹ ਨਾਲ ਲੱਗ ਗਈ, ਉਹ ਤੱਤੀ ਵਾਹ ਵੀ ਹੈ, ਹਨਾ। ਗਿਆਨ ਰੂਪੀ ਵੀ ਹੈ, ਤੱਤੀ ਵਾਹ ਵੀ ਹੈ। ਇੱਥੇ ਵਿਕਾਰਾਂ ਦਾ ਪੱਖ ਆ ਗਿਆ, ਉੱਥੇ ਪੋਜ਼ੀਟਿਵ ਹੈ, ਇੱਥੇ ਨੈਗੇਟਿਵ ਹੋ ਗਿਆ, ਹਨਾ। ਜਿਹੜਾ ਅਸੀਂ ਮਾਈਨਸ 'ਚ ਜਿਹੜੇ ਲੋਕ ਕੰਮ ਕਰਦੇ, ਉੱਥੇ ਜ਼ਹਿਰੀਲੀ ਗੈਸਾਂ ਵੀ ਹੁੰਦੀਆਂ। ਉੱਥੇ ਕੀ ਹੈ, ਲੋਕ ਉਸ ਗੈਸ ਨਾਲ ਮਰ ਵੀ ਜਾਂਦੇ, ਉਹ ਹੋ ਵੀ ਹਵਾ ਹੀ ਹੈ। ਪਰ ਗੁਰਬਾਣੀ ਦੱਸਦੀ ਹੈ ਕਿ ਮੇਰਾ ਗੁਰ ਪੂਰਾ ਮੇਰਾ ਗੁਰ ਪੂਰਾ ਸੁਖਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਮੇਰਾ ਗੁਰੂ ਤਾਂ ਸਭ ਗੁਣਾਂ ਨਾਲ ਭਰਪੂਰ ਹੈ, ਸਾਰਾ ਸੁੱਖ ਦੇਣ ਵਾਲਾ ਹੈ, ਸਭ ਤਾਕਤਾਂ ਦਾ ਮਾਲਿਕ ਹੈ। ਤੇ ਗੁਰੂ ਦਾ ਸੁਭਾਅ ਤੱਤੀ ਵਾਹ ਜਾਂ ਮੌਤ ਦੇਣ ਵਾਲਾ ਹੋ ਹੀ ਨਹੀਂ ਸਕਦਾ। ਤੇ ਫਿਰ ਵਿਚਾਰਨਾ ਪਏਗਾ ਪੌਣ ਗੁਰੂ ਕੀ, ਗੁਰੂ ਨੇ ਪੌਣ ਪੌਣ ਨੂੰ ਗੁਰੂ ਕਿਹਾ ਤਾਂ ਗੁਰੂ ਕਿਸ ਦਾ ਗੁਰੂ ਵੀ ਹੈ। ਗੁਰਬਾਣੀ ਅਨੁਸਾਰ ਸ਼ਬਦ ਨੂੰ ਹੀ ਗੁਰੂ ਕਿਹਾ ਗਿਆ। ਸਿੱਧ ਗੋਸ਼ਟ ਵਿੱਚ ਜੋਗੀਆਂ ਨੇ ਪੁੱਛਿਆ, ਜਦ ਨਾਨਕ ਸਾਹਿਬ ਨੂੰ ਪੁੱਛਿਆ ਕਿ ਸਾਨੂੰ ਇਹ ਗੱਲ ਦੀ ਵਿਚਾਰ ਦੱਸ ਸਮਝਾ ਕਿ ਸ਼ਬਦ ਦੀ ਰਾਹੀਂ ਗੁਰੂ ਜੀਵ ਨੂੰ ਸੰਸਾਰ ਸਮੁੰਦਰ ਪਾਰ ਕਰਦੇ ਕਿੱਦਾਂ ਸਮਰੱਥ? ਤੇ ਗੁਰੂ ਜੀ ਨੇ ਜੋਗੀਆਂ ਨੂੰ ਕਿਹਾ, ਪਵਨ ਆਰੰਭ ਸਤਿਗੁਰ ਬਤ ਬੇਲਾ, ਸ਼ਬਦ ਗੁਰੂ ਸੁਧ ਤੁਨ ਚੇਲਾ।
ਪਾਣੀ ਪ੍ਰਾਣ ਹੀ ਹਸਤੀ ਦਾ ਮੁੱਢ ਹਨ। ਇਹ ਮਨੁੱਖਾ ਜਨਮ ਸਮਾਂ ਸਤਿਗੁਰੂ ਦੀ ਸਿੱਖਿਆ ਲੈਣ ਦਾ ਹੈ। ਸ਼ਬਦ ਮੇਰਾ ਗੁਰੂ ਹੈ, ਮੇਰੇ ਸੁਰਤ ਦਾ ਟਿਕਾਅ ਉਸ ਗੁਰੂ ਦਾ ਸਿੱਖ ਹੈ। ਮੈਂ ਅਕਥ ਪ੍ਰਭੂ ਦੀਆਂ ਗੱਲਾਂ ਕਰਕੇ, ਭਾਵ ਗੁਣ ਗਾ ਕੇ ਮਾਇਆ ਤੋਂ ਨਿਰਲੇਪ ਰਹਿੰਦਾ ਹਾਂ। ਉਹ ਗੁਰੂ ਗੋਪਾਲ ਹਰੇਕ ਜਗ੍ਹਾ ਮੌਜੂਦ। ਕੇਵਲ ਗੁਰੂ ਸ਼ਬਦ ਹੀ ਹੈ ਜਿਸ ਦੇ ਰਾਹੀਂ ਪ੍ਰਭੂ ਦੇ ਗੁਣ ਵਿਚਾਰੇ ਜਾ ਸਕਦੇ ਹਨ। ਇਸ ਸ਼ਬਦ ਦੇ ਰਾਹੀਂ ਗੁਰਮੁਖ ਮਨੁੱਖ ਨੇ ਹਉਮੈ ਖੁਦਗਰਜੀ ਦੀ ਅੱਗ ਆਪਣੇ ਅੰਦਰ ਦੂਰ ਕੀਤੀ। ਜਿਵੇਂ ਸਾਡੇ ਸਥੂਲ ਸਰੀਰ ਨੂੰ ਜਿੰਦਾ ਰਹਿਣ ਵਾਸਤੇ ਪਵਨ ਜ਼ਰੂਰੀ ਹੈ, ਜੇ ਪਵਨ ਨਾ ਮਿਲੇ ਤਾਂ ਸਾਡਾ ਸਰੀਰ ਢਹਿ ਢੇਰੀ ਹੋ ਜਾਂਦਾ ਹੈ। ਤਿਵੇਂ ਸਾਡਾ ਆਤਮਿਕ ਸਰੀਰ, ਇਹ 'ਚ ਪਿਛਲੀ ਵਾਰੀ ਜਦ ਰਵਿੰਦਰ ਕੌਰ ਭੈਣ ਜੀ ਵਿਚਾਰ ਕਰ ਰਹੇ ਸੀਗੇ, ਉਹ ਦਰਿਆਵਾਂ ਦੀ ਗੱਲ ਕੀਤੀ ਕਰਦੇ ਕਰਦੇ ਉਹਨੇ ਕਿਹਾ ਮੈਨੂੰ ਲੱਗਦਾ ਦਰਿਆ ਜਿਹੜੇ ਆ ਵਿਚਾਰ ਹੈਗੇ, ਵਿਚਾਰਾਂ ਦਰਿਆ। ਤੇ ਮਨ ਵੀ ਸਾਡਾ ਕੀ ਕਰਦਾ, ਦਿਨੇ ਵਿਚਾਰ ਕ੍ਰੀਏਟ ਕਰਕੇ ਆਪਣੇ ਆਲੇ ਦੁਆਲੇ ਇੱਕ ਸੰਸਾਰ ਬਣਾ ਲੈਂਦਾ ਹਨਾ। ਉਹ ਸੰਸਾਰ 'ਚ ਉਹ ਫਸਿਆ ਰਹਿੰਦਾ, ਉਹ 'ਚ ਮਾਤਾ ਕੁਮੱਤ ਹੁੰਦੀ ਹੈ, ਪਿਤਾ ਆਤਮ ਤੋਖ ਹੁੰਦਾ ਹੈ, ਤਾਂ ਸਾਰਾ ਦਿਨ ਉਸੇ 'ਚ ਫਸਿਆ ਰਹਿੰਦਾ। ਤਾਂ ਤਾਂ ਜਿਹੜੇ ਸਾਡੇ ਸਰੀਰ ਨੂੰ ਜਿੰਦਾ ਰਹਿਣ ਵਾਸਤੇ ਜਿਉ ਮੰਦਰ ਕੋ ਥਾਮੇ ਥੰਮਨ, ਤਿਉ ਗੁਰ ਕਾ ਸ਼ਬਦ ਮਨਿ ਅਸ ਮੰਦਰ ਮਨਹਿ ਅਸ ਥੰਮਨ। ਜਿਵੇਂ ਘਰ ਦੀ ਛੱਤ ਨੂੰ ਥੰਮਾ ਥੰਮ ਸਹਾਰਾ ਦਿੰਦਾ, ਤਿਵੇਂ ਗੁਰੂ ਦਾ ਸ਼ਬਦ ਮਨ ਦਾ ਸਹਾਰਾ ਹੈ। ਪਰ ਗੁਰੂ ਦਾ ਸ਼ਬਦ ਨੂੰ ਖਾਲੀ ਪੜ੍ਹ ਕੇ ਕੁਛ ਨਹੀਂ ਹੋਣਾ। ਸ਼ਬਦ ਮੀਨਸ ਗੁਰੂ ਦੀ ਸਿੱਖਿਆ ਨੂੰ ਵਿਚਾਰ ਕੇ ਮਨ ਬਚ ਕਰਮ ਰਾਹੀਂ ਅਮਲ ਵਿੱਚ ਲਿਆਵਾਂਗੇ ਤਾਂ ਹੀ ਉਹ ਸੱਚਾ ਭੋਜਨ ਪ੍ਰਾਪਤ ਹੋਏਗਾ। ਹਾਂਜੀ, ਤੇ ਅਸੀਂ ਪਵਨ ਪੌਣ ਹਾਂਜੀ। ਹੁਣ ਪਾਣੀ ਪਿਤਾ, ਪਾਣੀ ਵੀ ਪਿਤਾ ਕਿਵੇਂ ਹੋ ਸਕਦਾ? ਪਾਣੀ ਦੇ ਰੂਪ ਵੀ ਕਈ ਕਈ ਰੂਪ ਹੁੰਦੇ ਹਨ। ਪਾਣੀ ਠੰਡਾ ਹੈ, ਕਿਤੇ ਗਰਮ ਹੈ, ਕਿਤੇ ਬਰਫ਼ ਹੈ, ਕਿਤੇ ਭਾਫ ਹੈ। ਕਬੀਰ ਜੀ ਨੇ ਜਿਹੜਾ ਸ਼ਬਦ ਅਸੀਂ ਸਾਰੇ ਜ਼ਮਾਨੇ ਤੇ ਰਹਿੰਦਾ, ਹਰ ਜਨ ਹਰ ਚਾਹੀਏ ਜੈਸਾ ਹਰਿ ਹੋਏ, ਉਹ ਚ ਕਿਹਾ ਕਬੀਰ ਪਾਣੀ ਹੁਆ ਤਾਂ ਕਿਆ ਬਿਆ, ਸੀਰਾ ਤਾਤਾ ਹੋਏ, ਕਦੀ ਠੰਡਾ ਹੋ ਰਿਹਾ, ਕਦੀ ਗਰਮ ਹੋ ਰਿਹਾ। ਮਤਲਬ ਕਦੀ ਅਸੀਂ ਸਾਡਾ ਮਨ ਬਰਫ਼ ਵਾਂਗ ਕਠੋਰ ਚਿੱਤ ਹੋ ਜਾਂਦਾ, ਕਦੀ ਹੰਕਾਰ 'ਚ ਉੜਨ ਲੱਗ ਪੈਂਦਾ ਹਵਾ 'ਚ, ਹਨਾ। ਤੋ ਸ਼੍ਰੀ ਰਾਗ 'ਚ ਪਹਿਲੇ ਪਾਤਸ਼ਾਹ ਫਰਮਾਉਂਦੇ ਨੇ, ਪਾਣੀ ਚਿਤ ਨਾ ਧੋਪਈ ਮੁਖ ਪੀਤੇ ਤਿਖ ਜਾਏ, ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ। ਨਾਨਕ ਪਾਣੀ ਨਾਲ ਚੁੱਲ੍ਹੀ ਕੀਤਿਆਂ ਮਨ ਨਹੀਂ ਧੁਪਦਾ, ਮਨ ਧੁਪ ਨਹੀਂ ਸਕਦਾ। ਹਾਂ, ਮੂੰਹ ਨਾਲ ਪਾਣੀ ਪੀਤਿਆਂ ਤ੍ਰੇਹ ਮਿਟ ਜਾਂਦੀ ਹੈ, ਪਰ ਪਾਣੀ ਦੀ ਚੁੱਲ੍ਹੀ ਨਾਲ ਪਵਿੱਤਰਤਾ ਆਉਣ ਦੇ ਥਾਂ ਸਗੋਂ ਸੂਤਕ ਦਾ ਭਰਮ ਪੈਂਦਾ ਹੈ। ਪਾਣੀ ਤੋਂ ਸਾਰਾ ਸੰਸਾਰ ਪੈਦਾ ਹੁੰਦਾ ਹੈ ਤੇ ਪਾਣੀ ਹੀ ਸਾਰੇ ਜਗਤ ਨੂੰ ਨਾਸ਼ ਕਰਦਾ ਹੈ। ਉਹ ਫਿਰ ਪਾਣੀ ਕਿਹੜਾ ਚਾਹੀਦਾ ਹੈ? ਉਹ ਪਾਣੀ ਜਿਹੜੀ ਇਹ, ਇਹ ਪੂਰੀ ਪੌੜੀ 'ਚ ਲਿਖਿਆ ਬਾਦਸ਼ਾਹ ਨੇ, ਨਾਨਕ ਚੁੱਲੀਆਂ ਸੁੱਚੀਆਂ ਜੇ ਪਰ ਜਾਣੇ ਕੋਏ, ਸੋਤੇ ਚੁੱਲੀ ਗਿਆਨ ਕੀ ਜੋਗੀ ਕਾ ਜਤ ਹੋਏ, ਬ੍ਰਾਹਮਣ ਚੁੱਲੀ ਸੰਤੋਖ ਕੀ ਗਰੀ ਕਾ ਸਤ ਦਾਨ, ਰਾਜਾ ਚੁੱਲੀ ਨਿਆਵ ਕੀ ਪੜਿਆ ਸਤ ਧਿਆਨ। ਤਾਂ ਜਿਹੜਾ ਪਾਣੀ ਦੀ ਚੁੱਲੀ ਸੀ ਉਹ ਸਾਡੀ ਹੋਣੀ ਚਾਹੀਦੀ ਹੈ ਗਿਆਨ ਦੀ, ਸੰਤੋਖ ਦੀ, ਸਤ ਦੀ, ਨਿਆਂ ਦੀ। ਇਹ ਚੁੱਲੀਆਂ ਅਸੀਂ ਲੈਂਦੇ ਹਾਂ ਤਾਂ ਸਾਨੂੰ ਪਾਣੀ ਫਿਰ ਗੁਰੂ ਬਣਦਾ। ਪਾਣੀ ਤੋਂ ਸੰਸਾਰ ਪੈਦਾ ਹੁੰਦਾ। ਮਾਤਾ ਅਤੇ ਪਾਣੀ ਸ਼ਲੋਕ ਵਿੱਚ ਪਾਣੀ ਨੂੰ ਪਿਤਾ ਕਿਹਾ ਗਿਆ। ਉਹ ਪਿਤਾ ਕਿਉਂ ਕਿਹਾ ਗਿਆ? ਉਹ ਹੈ ਮਾਤਾ ਮਤ ਪਿਤਾ ਸੰਤੋਖ। ਸੰਤੋਖ ਰੂਪੀ ਜਲ ਜੋ ਹਰ ਇੱਕ ਦੇ ਅੰਦਰ ਮੌਜੂਦ ਹੈ, ਜੋ ਨਾ ਕਦੇ ਜੰਮਦਾ ਹੈ, ਨਾ ਭਾਵ ਬਣਦਾ ਹੈ, ਹਮੇਸ਼ਾ ਹੁਕਮ ਵਿੱਚ ਰਹਿੰਦਾ ਹੈ, ਹੁਕਮ ਵਿੱਚ ਚੱਲਦਾ ਰਹਿੰਦਾ, ਬਹਿੰਦਾ ਰਹਿੰਦਾ। ਹੇ ਮਨ, ਤੂੰ ਵੀ ਸੰਤੋਖ ਨੂੰ ਧਾਰਨ ਕਰ, ਗੁਰਮੁਖਾਂ ਨਾਲ ਦੋਸਤੀ ਕਰ। ਜੋ ਪਹਿਲੇ ਸ਼ਲੋਕ ਵਿੱਚ ਕਿਹਾ ਹੈ ਕਿ ਤਿੰਨਾਂ ਦਰਿਆਵਾਂ ਨਾਲ ਦੋਸਤੀ ਮਨਮੁਖ ਸੱਚਾ ਨਾਉ। ਦਰਿਆਵਾਂ ਦੀ ਮੰਜ਼ਿਲ ਸਮੁੰਦਰ ਹੁੰਦੀ ਹੈ। ਇਹ ਦੋਸਤੀ ਤੈਨੂੰ ਗੁਰੂ ਸਮੁੰਦਰ ਵੱਲ ਲੈ ਜਾਏਗੀ, ਜੋ ਪ੍ਰਭੂ ਦੀ ਸਿਫਤ ਸਲਾਹ ਦੇ ਰਤਨ ਨਾਲ ਰਤਨਾਂ ਨਾਲ ਭਰਿਆ ਹੋਇਆ, ਨਕਾ ਨਕ ਭਰਿਆ ਹੋਇਆ। ਗੁਰੂ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ, ਹਰ ਰਸ ਭੋਗ ਚੁਗੇ ਪ੍ਰਭ ਭਾਵੇ, ਸਰਵਰ ਮੇ ਹੰਸ ਪ੍ਰਾਨ ਪਦ ਪਾਵੇ। ਗੁਰਸਿੱਖ ਉਸ ਸਾਗਰ ਵਿੱਚੋਂ ਆਤਮਿਕ ਜੀਵਨ ਲੈਣ ਵਾਲੀ ਖੁਰਾਕ ਪ੍ਰਾਪਤ ਕਰਦੇ ਹਨ, ਜਿਵੇਂ ਹੰਸ ਮੋਤੀ ਚੁਗਦੇ ਹਨ, ਤੇ ਗੁਰੂ ਤੋਂ ਦੂਰ ਨਹੀਂ ਜਾਂਦੇ। ਗੁਰਸਿੱਖ ਹੰਸ ਗੁਰੂ ਸਰੋਵਰ ਵਿੱਚ ਟਿਕਿਆ ਰਹਿੰਦਾ ਹੈ ਤੇ ਜਿੰਦ ਦੇ ਮਾਲਕ ਪ੍ਰਭੂ ਨੂੰ ਲੱਭ ਲੈਂਦਾ ਹੈ। ਮਾਤਾ ਧਰਤ ਮਹੱਤ, ਧਰਤੀ ਨੂੰ ਸਭ ਤੋਂ ਵੱਡੀ ਵੱਡੀ ਮਾਂ ਕਿਹਾ ਗਿਆ, ਪਰ ਧਰਤੀ ਬੰਜਰ ਵੀ ਹੁੰਦੀ ਹੈ, ਉਹ 'ਚ ਕੋਈ ਫਸਲ ਨਹੀਂ ਉੱਗਦੀ। ਜੇ ਸਾਡੇ ਮਨ ਦੀ ਧਰਤੀ ਬੰਜਰ ਹੋਏਗੀ ਤਾਂ ਕੋਈ ਗੁਣ ਉਪਜੇਗਾ ਨਹੀਂ, ਹਨਾ ਜੀ। ਧਰਤੀ ਉਬੜ ਖਾਬੜ ਹੁੰਦੀ ਹੈ, ਹੈਂ। ਜਿਸ ਲਈ ਫਰੀਦ ਫਰੀਦ ਜੀ ਫਰਮਾਉਂਦੇ ਨੇ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹ, ਅੱਗੇ ਮੂਲ ਨਾ ਆਵਸੀ ਦੋਜ਼ਖ ਸੰਦੀਸਾ। ਇਹ ਮਨ ਜਿਹੜਾ ਟੋਏ ਟਿੱਬਿਆਂ ਨਾਲ ਭਰਿਆ ਰਹਿੰਦਾ, ਉਹਨੂੰ ਪ- ਪਹਿਲਾਂ ਪ- ਮੈਦਾਨ ਬਣਾ। ਜਿਹੜਾ ਸਾਡਾ ਮਨ ਕਦੀ ਨੀਵਾਂ ਹੁੰਦਾ, ਕਦੀ ਉੱਚਾ ਹੁੰਦਾ ਹੈ, ਹਨਾ, ਉਹਨੂੰ ਪੱਧਰਾ ਕਰ ਦੇ ਅਤੇ ਇਸ ਉੱਚੇ ਨੀਵੇਂ ਥਾਂ ਦੂਰ ਕਰ। ਜੇ ਤੂੰ ਕਰ ਸਕੇ ਤਾਂ ਤੇਰੇ ਜੀਵਨ ਸਫ਼ਰ ਵਿੱਚ ਦੋਜ਼ਖ ਦੀ ਅੱਗ ਬਿਲਕੁਲ ਨਹੀਂ ਆਵੇਗੀ।
ਫਿਰ ਭਾਵ ਮਨ ਵਿੱਚ ਟੋਏ ਟਿੱਬੇ ਟਿਕੇ ਰਹਿਣ ਕਰਕੇ ਕਲੇਸ਼ ਮਨੁੱਖ ਨੂੰ ਵਾਪਰਦੇ ਹਨ। ਇਹਨਾਂ ਦੇ ਦੂਰ ਹੋਇਆਂ ਹੀ ਕਲੇਸ਼ ਵੀ ਮਿਟ ਜਾਣਗੇ। ਫਿਰ ਧਰਤੀ ਵੱਡੀ ਮਾਂ ਕਿਵੇਂ ਹੋਈ? ਧਰਤੀ ਇੰਨੀ ਮਹਾਨ ਹੈ, ਉਹ ਮਨੁੱਖ ਨੂੰ ਰੋਜੀ ਤੇ ਰਿਹਾਇਸ਼ ਦੋਨੋਂ ਦਿੰਦੀ ਹੈ, ਕਿਸੇ ਦਾ ਬੁਰਾ ਨਹੀਂ ਸੋਚਦੀ, ਅਤ ਧੀਰਜ ਵਾਲੀ ਹੁੰਦੀ ਹੈ। ਕੋਈ ਉਸ ਉਸ ਤੇ ਉਸ ਤੇ ਭਾਵੇਂ ਫੁੱਲ ਸਿੱਟੇ, ਕੋਈ ਗੰਦ ਸਿੱਟੇ, ਹੈਂ, ਕੋਈ ਉਸ ਤੇ ਜੰਗਲ ਪਾਏ ਜਾਂਦੇ ਨੇ, ਉਹ ਵੀ ਗੰਦ ਸਿੱਟਦੇ ਨੇ। ਮਰਨ ਤੋਂ ਬਾਅਦ ਸਰੀਰ ਵੀ ਜੋ ਹੈ ਧਰਤੀ ਵਿੱਚ ਦੱਬਿਆ ਜਾਂਦਾ ਹੈ, ਉਹ ਸਾਰਿਆਂ ਨੂੰ ਐਕਸੈਪਟ ਕਰ ਲੈਂਦੀ, ਸਭ ਕੁਝ ਸਮੇਟ ਕੇ ਉਹਨਾਂ ਦਾ ਖਾਦ ਬਣਾ ਦਿੰਦੀ ਹੈ। ਜਿੰਨਾ ਵੀ ਗੰਦ ਧਰਤੀ ਤੇ ਪੈਂਦਾ, ਉਹ ਫਿਰ ਖਾਦ ਬਣ ਜਾਂਦਾ, ਉਹ ਫਿਰ ਉਹਦੀ ਸਿਰਜਣਾ, ਉਹ ਅੱਗੇ ਸਿਰਜਣਾ ਵਾਸਤੇ ਕੰਮ ਆਉਂਦੀ ਹੈ। ਤੇ ਇਸੇ ਤਰ੍ਹਾਂ ਬ੍ਰਹਮ ਗਿਆਨੀ ਦੀ ਤੁਲਨਾ ਧਰਤੀ ਨਾਲ ਕਰਦੇ ਪੰਜਵੇਂ ਨਾਨਕ ਕਹਿੰਦੇ ਨੇ, ਬ੍ਰਹਮ ਗਿਆਨੀ ਕੇ ਧੀਰਜ ਏਕ, ਜਿਉ ਬਸੁਧਾ ਕੋ ਖੋਦੇ ਕੋ ਚੰਦਨ ਲੇਪ। ਠੀਕ ਹੈ, ਕੋਈ ਭਲਾ ਕਹੇ ਭਾਵੇਂ ਬੁਰਾ, ਪਰ ਬ੍ਰਹਮ ਗਿਆਨੀ ਮਨੁੱਖਾਂ ਦੇ ਅੰਦਰ ਇੱਕ ਤਾਰ ਹੌਸਲਾ ਕਾਇਮ ਰਹਿੰਦਾ ਹੈ। ਇਹ ਜਿਵੇਂ ਧਰਤੀ ਨੂੰ ਕੋਈ ਵੀ ਕੋਈ ਤਾਂ ਖੋਦ ਖੋਦਦਾ ਹੈ, ਕੋਈ ਉਹਦੇ ਚੰਦਨ ਲੇਪ ਲਗਾ ਦੇ, ਪਰ ਧਰਤੀ ਨੂੰ ਪਰਵਾਹ ਨਹੀਂ। ਮਨ ਦੀ ਧਰਤੀ ਨੂੰ ਸਵਾਰਨ ਲਈ ਪਹਿਲੇ ਪਾਤਸ਼ਾਹ ਉਪਦੇਸ਼ ਕਰਦੇ ਨੇ, ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਵ ਨਿਤ ਪਾਣੀ ਦੇ, ਹੋਏ ਕਿਸਾਨ ਈਮਾਨ ਜਮਾਇ ਲੈ, ਬਿਸ ਦੋਜ਼ਖ ਮੂੜੇ ਇਹ ਜਾਣੀ। ਰੋਜ਼ਾਨਾ ਦੇ ਹਰੇਕ ਕੰਮ ਨੂੰ ਭੂਏ ਬਣਾ, ਇਸ ਕਰਮ ਭੂਮੀ ਵਿੱਚ, ਇਸ ਕਰਮ ਧਰਤੀ ਵਿੱਚ ਗੁਰੂ ਦਾ ਸ਼ਬਦ ਬੀਜ ਪਾ, ਸਿਮਰਨ ਤੋਂ ਪੈਦਾ ਹੋਏ ਹੋਣ ਵਾਲੀ ਆਤਮ ਸੁੰਦਰਤਾ ਦਾ ਪਾਣੀ ਉਸ ਅਮਲ ਧਰਤੀ ਵਿੱਚ ਸਦਾ ਦਿੰਦਾ ਰਹੋ। ਕਿਸਾਨ ਵਰਗਾ ਉਦਮੀ ਬਣ, ਤੇਰੀ ਇਹ ਕਿਸਾਨੀ ਵਿੱਚ ਸ਼ਰਧਾ ਦੀ ਖੇਤੀ ਉੱਗੇਗੀ। ਦਿਨਸ ਰਾਤ ਦੋਈ ਦਾਈ ਦਾਇਆ। ਆਪਣੀ ਮਤ ਅਨੁਸਾਰ ਜੀਵ ਦਿਨ ਰਾਤ ਖੇਡਾਂ ਖੇਡ ਰਿਹਾ। ਮਨ ਗਿਆਨ ਰੂਪੀ ਦਿਨ ਦਿਨਸ ਦੇ ਚਾਨਣੇ ਵਿੱਚ ਚੈਨ ਵਾਲੀ ਸਕਾਰਾਤਮਕ ਸਕਾਰਾਤਮਕ ਰਾਤ ਜਾਂ ਬੇਚੈਨੀ ਵਾਲੀ ਨੀਂਦ ਨਾ ਪੈਣ ਵਾਲੀ ਨਕਾਰਾਤਮਕ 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 ਰਾਤ ਦੀ ਸੋਝੀ ਪ੍ਰਾਪਤ ਕਰਦਾ ਹੈ। ਜੈਸੀ ਰਾਤ ਬੀਤੀ ਹੋਵੇ, ਦਿਨ ਵੀ ਉਸ ਅਨੁਸਾਰ ਹੀ ਹੁੰਦਾ ਹੈ। ਜੇਕਰ ਚੈਨ ਦੀ ਨੀਂਦ ਹੋਵੇਗੀ ਤਾਂ ਦਿਨ ਤਰੋਤਾਜ਼ਾ, ਅਤੇ ਜੇਕਰ ਬੇਚੈਨੀ ਕਾਰਨ ਨੀਂਦ ਨਾ ਆਵੇ ਤਾਂ ਮਨ ਚਿੜਚਿੜਾ ਅਤੇ ਆਲਸ ਭਰਿਆ ਹੁੰਦਾ ਹੈ।
ਅਸੀਂ ਸਾਰੇ ਜਾਣਦੇ ਹਾਂ ਕਿ ਦਾਈ ਜੋ ਦਾਈ ਹੈ, ਬੱਚੇ ਨੂੰ ਜਨਮ ਦੇਣ ਵਾਸਤੇ ਸਾਡੇ ਸਾਡੇ ਸਾਰਿਆਂ ਦੇ ਜਨਮ ਦੇ ਦਾਈਆਂ ਦੇ ਹੱਥ 'ਚ ਹੀ ਹੋਏ ਆ। ਬੱਚੇ ਨੂੰ ਜਨਮ ਦੇਣ ਦੀ ਸਹਾਇਤਾ ਕਰਦੀ, ਬੱਚੇ ਦਾ ਨਾੜੂ ਕੱਟ ਕੇ ਮਾਂ ਤੋਂ ਅਲੱਗ ਕਰਦੀ, ਅਲੱਗ ਕਰਕੇ ਪਿਤਾ ਨੂੰ ਸੌਂਪ ਦਿੰਦੀ ਹੈ। ਇਹ ਤੇ ਸਾਡੀ ਦਾਈ ਕਿਹੜੀ ਹੈਗੀ? ਉਹ ਸਾਡਾ ਹੈ, ਉਹ ਹੈ ਸਾਡੀ ਗਿਆਨ ਦੀ ਦਾਈ। ਉਹ ਬਾਹਰਲੀ ਪਵਨ ਤੋਂ ਗਿਆਨ ਲੈ ਕੇ ਅੰਦਰ ਦੀ ਪਵਨ ਨੂੰ ਸਮਝ ਆਈ, ਬਾਹਰਲੇ ਪਾਣੀ ਤੋਂ ਗਿਆਨ ਲੈ ਕੇ ਅੰਦਰ ਦਾ ਪਾਣੀ ਸਮਝ ਆਇਆ, ਬਾਹਰਲੀ ਧਰਤੀ ਤੋਂ ਗਿਆਨ ਲੈ ਕੇ ਅੰਦਰ ਦਾ ਧਰਤੀ ਸਮਝ ਆਈ, ਤੇ ਅੰਜਨ ਤੋਂ ਨਿਰੰਜਨ ਦਾ ਗਿਆਨ ਹਾਸਲ ਕੀਤਾ। ਗਿਆਨ ਦੀ ਦਾਈ ਨੇ ਸਾਡੀ ਹਉਮੈ ਵਾਲੀ ਮੱਤ ਜਿਹੜੀ ਹੁੰਦੀ ਹੈ ਉਸ ਤੋਂ ਨਾੜੂ ਕੱਟ ਕੇ ਹੈਂ ਦਇਆ ਦੇ ਹਾਲੇ ਹਵਾਲੇ ਕਰਤਾ। ਦਇਆ ਕੌਣ ਹੁੰਦਾ? ਜੋ ਬੱਚੇ ਨੂੰ ਪਾਲਦਾ ਹੈ, ਬੜਾ ਕਰਦਾ ਹੈ। ਸਾਡਾ ਦਇਆ ਕੌਣ ਹੈ? ਉਹ ਹੈ ਸਤਿਗੁਰੂ। ਸਤਿਗੁਰੂ ਸਿੱਖ ਕੀ ਪ੍ਰਤਪਾਲ ਕਰੇ, ਸਤਿਗੁਰੂ ਸਿੱਖ ਕੀ ਪ੍ਰਤਪਾਲ, ਸਿੱਖ ਕੀ ਕਰੇ ਪ੍ਰਤਪਾਲ। ਇਹ ਅਸੀਂ ਸੁਖਮਨੀ ਸਾਹਿਬ ਚ ਪੜ੍ਹਦੇ ਹਾਂ, ਉਹ ਚ ਪੂਰੀ ਪੜ੍ਹੀ ਪੜ੍ਹੋ, ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਸਤਿਗੁਰੂ ਸਿੱਖ ਵਿਕਾਰ ਕੇ ਹਟੇ। ਉਹ ਤੇ ਵਿਕਾਰ ਵੀ ਸਾਡੇ ਦੂਰ ਕਰ ਦਿੰਦਾ, ਸਾਡੇ ਸਾਰੇ ਬੰਧਨ ਕੱਟ ਕੇ ਮਾਇਆ ਦੇ ਮੋਹ ਦੇ ਬੰਧਨ ਕੱਟ ਦਿੰਦਾ ਹੈ। ਸਤਿਗੁਰੂ ਸਿੱਖ ਕੀ ਪ੍ਰਤਪਾਲ, ਸਤਿਗੁਰੂ ਸਿੱਖ ਕੀ ਕਰੇ ਪ੍ਰਤਪਾਲ, ਸਾਡੀ ਪ੍ਰਤਪਾਲਨਾ ਕਰਦਾ ਹੈ। ਤਾਂ ਗੁਰੂ ਹੀ ਸਾਡਾ, ਗੁਰੂ ਹੀ ਪੌਣ ਹੈ, ਗੁਰੂ ਹੀ ਪਾਣੀ ਹੈ, ਗੁਰੂ ਹੀ ਸਾਡੀ ਧਰਤੀ ਹੈ, ਗੁਰੂ ਹੀ ਦਾਈ ਹੈ ਤੇ ਗੁਰੂ ਹੀ ਦਾਇਆ ਹੈ। ਇਹ ਜਿਹੜਾ ਮਾਰੂ ਸੋਲੇ ਚ ਪਹਿਲੇ ਪਾਤਸ਼ਾਹ ਨੇ ਇਸਤੇਮਾਲ ਕੀਤਾ, ਪਉਣੁ ਗੁਰੂ ਪਾਣੀ ਪਿਤ ਜਾਤਾ, ਕੁਦਰਤ ਸੰਜੋਗੀ ਧਰਤੀ ਮਾਤਾ। ਰਹਿਣ ਦਿਨਸ ਦੁਇ ਦਾਈ ਦਾਇਆ, ਜਗ ਖੇਲੇ ਖੇਲਾਈ ਹੈ। ਚੰਗਿਆਈਆਂ ਬੁਰਾਈਆਂ ਵਾਚੇ ਧਰਮ ਹਜੂਰ। ਇਸ ਬਿਰਲੇ ਮਨ ਨੂੰ ਗਿਆਨ ਰੂਪੀ ਦਿਵਸ ਰਾਹੀਂ ਸੋਝੀ ਪ੍ਰਾਪਤ ਹੁੰਦੀ ਹੈ ਕਿ ਉਸ ਅੰਦਰ ਉਸ ਅੰਦਰ ਵਾਲਾ ਹੁੰਦੀ ਹੈ ਕਿ ਉਸ ਹਰੇਕ ਚੰਗਾ ਮੰਦਾ ਖਿਆਲ ਨਿਜ ਕਰ ਰੱਬੀ ਦਰਬਾਰ ਦੇ ਧਰਮ ਰੱਬ ਜੀ ਵੱਲੋਂ ਵਾਚਿਆ ਜਾ ਰਿਹਾ ਹੈ। ਜੋ ਵੀ ਅਸੀਂ ਇਹ ਉਹਨੂੰ ਸੋਝੀ ਮਿਲ ਜਾਂਦੀ, ਜੋ ਵੀ ਅਸੀਂ ਚੰਗਾ ਮੰਦਾ ਕੰਮ ਕਰਦੇ ਹਾਂ, ਜੋ ਖਿਆਲ ਸਾਡਾ ਉਪਜਦਾ ਹੈ, ਜੋ ਵੀ ਉਸ ਸਾਡਾ ਨਿਜ ਕਰ ਰੱਬੀ ਦਰਬਾਰ ਹੈ ਧਰਮ ਜੀ ਤਾਂ ਰੱਬ ਜੀ ਵੱਲੋਂ ਵਾਚਿਆ ਜਾ ਰਿਹਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਮਨ ਨੂੰ ਧਰਮ ਦੀ ਨਜ਼ਰ ਪ੍ਰਾਪਤ ਹੁੰਦੀ ਹੈ, ਜਿਸ ਅਧੀਨ ਸਮਝ ਆ ਜਾਂਦੀ ਕਿ ਸਤਿਗੁਰੂ ਦੀ ਮੱਤ ਜਿਉਣ ਨਾਲ ਰੱਬੀ ਨੇੜਤਾ ਮਿਲਦੀ ਹੈ ਅਤੇ ਮਨ ਦੀ ਮੱਤ ਅਨੁਸਾਰ ਜਿਉਣ ਤੇ ਦੂਰੀ ਇਸ ਦਾ ਸਦਕਾ ਵਿਰਲੇ ਮਨ ਨੂੰ ਦਾ ਰੋਮ ਰੋਮ ਰੱਬੀ ਰਜ਼ਾ ਅਧੀਨ ਤੁਰਨ ਦਾ ਉੱਦਮ ਕਰਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਹੁਣ ਮਨ ਦਾ ਹਰੇਕ ਇੰਦਰਾ, ਗਿਆਨ ਇੰਦਰਾ, ਰੋਮ ਰੋਮ ਸਤਿਗੁਰੂ ਦੀ ਮੱਤ ਅਧੀਨ ਰੱਬੀ ਨਿਯਮਾਵਲੀ 'ਚ ਨਾਮ ਵਿੱਚ ਟਿਕਣ ਦੀ ਕੋਸ਼ਿਸ਼ ਮਿਹਨਤ ਕਰਦਾ ਹੈ ਅਤੇ ਨਿਜ ਘਰ ਵੱਲ ਵਧਦਾ ਜਾਂਦਾ ਹੈ, ਭਾਵ ਇੱਕ ਇੱਕਮਿਕਤਾ ਮਾਣਦਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਜੀ ਆਖਦੇ ਨੇ ਕਿ ਗੁਰੂ ਦੇ ਗਿਆਨ ਰੂਪੀ ਚਾਨਣ ਪ੍ਰਕਾਸ਼ ਦੇ ਸਦਕੇ ਰੱਬੀ ਦਰਬਾਰ ਤੋਂ ਮਨ ਦੇ ਮੁਖ ਉੱਤੇ ਪ੍ਰਕਾਸ਼ ਪੈ ਜਾਂਦਾ ਹੈ, ਮੁਖ ਮੁਖ ਉਜਲਾ ਹੋ ਜਾਂਦਾ ਹੈ, ਸਦੀਵੀ ਚਾਨਣ ਹੋ ਜਾਂਦਾ ਹੈ। ਨਤੀਜਨ ਉਹਦਾ ਜਗਤ ਇੰਦਰੇ, ਗਿਆਨ ਇੰਦਰੇ, ਰੋਮ ਰੋਮ, ਅੰਗ ਅੰਗ ਅਤੇ ਹਰੇਕ ਖਿਆਲ ਕੂੜ ਦੀ ਮੈਲ ਤੋਂ ਛੁੱਟ ਜਾਂਦਾ, ਰੱਬੀ ਇੱਕਮਿਕਤਾ ਹਾਸਲ ਹੋ ਜਾਂਦੀ, ਜਿਸ ਦਾ ਸਦਕਾ ਮਨ ਨੂੰ ਬੇਅੰਤ ਸਦੀਵੀ ਆਨੰਦ ਦੀ ਪ੍ਰਾਪਤੀ ਹੁੰਦੀ। ਚੰਗਿਆਈਆਂ ਬੁਰਾਈਆਂ ਵਾਚੇ ਧਰਮ ਹਜ਼ੂਰ। ਇਸ ਵਿਰਲੇ ਮਨ ਨੂੰ ਗਿਆਨ ਰੂਪੀ ਦਿਵਸ ਰਾਹੀਂ ਸੋਝੀ ਦੁਬਾਰਾ ਪੜ੍ਹ ਸੋਝੀ ਗਿਆਨ ਰੂਪੀ ਦਿਵਸ ਰਾਹੀਂ ਸੋਝੀ ਪ੍ਰਾਪਤ ਹੁੰਦੀ ਹੈ ਕਿ ਉਸ ਅੰਦਰ ਵਾਲਾ ਹਰੇਕ ਚੰਗਾ ਮੰਦਾ ਖਿਆਲ ਨਿਜ ਘਰ ਰੱਬੀ ਦਰਬਾਰ ਦੇ ਧਰਮ ਰੱਬ ਵੱਲ ਵਾਚਿਆ ਜਾ ਰਿਹਾ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਮਨ ਨੂੰ ਧਰਮ ਦੀ ਨਜ਼ਰ ਪ੍ਰਾਪਤ ਹੁੰਦੀ ਹੈ, ਜਿਸ ਅਧੀਨ ਸਮਝ ਆ ਜਾਂਦੀ ਹੈ ਕਿ ਸਤਿਗੁਰੂ ਦੀ ਮੱਤ ਜਿਉਣ ਨਾਲ ਰੱਬੀ ਨੇੜਤਾ ਮਿਲਦੀ ਹੈ ਅਤੇ ਮਨ ਦੀ ਮੱਤ ਅਨੁਸਾਰ ਜਿਉਣ ਦੇ ਦੂਰੀ। ਇਹ ਸਦਕਾ ਵਿਰਲੇ ਮਨ ਦੇ ਰੋਮ ਰੋਮ ਵਿੱਚ ਰੱਬੀ ਰਜ਼ਾ, ਰੋਮ ਰੋਮ ਰੱਬੀ ਰਜ਼ਾ ਅਧੀਨ ਤੁਰਨ ਦੀ ਉੱਦਮ ਕਰਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਹੋਰ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਹੋਰ ਕੇਤੀ ਛੁੱਟੀ ਨਾਲ। ਜਿਸ ਦਾ ਸਦਕਾ ਨਾਨਕ ਜੀ ਆਖਦੇ ਨੇ ਕਿ ਗਿਆਨ ਰੂਪੀ ਚਾਨਣ ਪ੍ਰਕਾਸ਼ ਸਦਕੇ ਰੱਬੀ ਦਰਬਾਰ ਤੋਂ ਮਨ ਦੇ ਮੁਖ ਉੱਤੇ ਪ੍ਰਕਾਸ਼ ਪੈ ਜਾਂਦਾ ਹੈ, ਮੁਖ ਉਜਲਾ ਹੋ ਜਾਂਦਾ ਹੈ, ਸਦੀਵੀ ਚਾਨਣ ਹੋ ਜਾਂਦਾ ਹੈ। ਨਤੀਜਨ ਉਸਦਾ ਜਗਤ ਇੰਦਰੇ, ਗਿਆਨ ਇੰਦਰੇ, ਰੋਮ ਰੋਮ, ਅੰਗ ਅੰਗ ਅਤੇ ਹਰੇਕ ਖਿਆਲ ਕੂੜ ਦੀ ਮੈਲ ਤੋਂ ਛੁੱਟ ਜਾਂਦਾ ਹੈ। ਰੱਬੀ ਇੱਕਮਿਕਤਾ ਹਾਸਲ ਹੋ ਜਾਂਦੀ ਹੈ, ਜਿਸ ਦਾ ਸਦਕਾ ਮਨ ਨੂੰ ਬੇਅੰਤ ਸਦੀਵੀ ਆਨੰਦ ਦੀ ਪ੍ਰਾਪਤੀ ਦੀ ਅਵਸਥਾ ਬਣੀ ਰਹਿੰਦੀ। ਇਸ ਕਰਕੇ ਇਸ ਤਰ੍ਹਾਂ ਸਾਨੂੰ ਉਹ ਸੱਚਾ ਭੋਜਨ ਮਿਲਦਾ ਹੈ ਜਿਹਨਾਂ ਅਸੀਂ ਰੱਬ ਨਾਲ ਇੱਕਮਿਕਤਾ ਬਣਾ ਸਕਦੇ ਹਾਂ। ਇਹ ਜਿਹੜਾ ਸੱਚਾ ਭੋਜਨ ਅਸੀਂ ਕਰਦੇ ਪਏ, ਮਿਲ ਕੇ ਵਿਚਾਰ ਕਰ ਰਹੇ ਹਾਂ, ਸ਼ਬਦਾਂ ਦੀ ਵਿਚਾਰ ਕਰ ਰਹੇ ਹਾਂ, ਇਹ ਅਸੀਂ ਇੱਦਾਂ ਹੀ ਕੰਟੀਨਿਊ ਕਰਦੇ ਰਹੀਏ, ਸਾਨੂੰ ਵੀ ਇਹ ਹੌਲੀ ਹੌਲੀ ਦਰਵਾਨ ਨਾਲ ਦੋਸਤੀ ਜਿਹੜੀ ਬਣਾਈ ਹੈ ਬਣ ਚੱਲਦੀ ਰਹੇ। ਭੈਣ ਜੀ ਤੇ ਜੋ ਕਰ ਰਹੇ ਨੇ, ਅਸੀਂ ਆਪਣੇ ਆਪ ਨੂੰ ਸਚਿਆਰ ਬਣਾ ਕੇ ਰੱਬ ਨਾਲ ਇੱਕਮਿਕਤਾ ਬਣਾ ਸਕੀਏ, ਇੰਨੀ ਕੋਸ਼ਿਸ਼ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।